sri muktsar sahib ਵਿਖੇ ਮਾਘੀ ਦੇ ਜੋੜ ਮੇਲ ਦਾ ਅੱਜ ਦੂਸਰਾ ਦਿਨ ਹੈ। ਕੱਲ ਜੋੜ ਮੇਲ ਮੌਕੇ ਗੁਰਦੁਆਰਾ shaheed ganj sahib ਵਿਖੇ ਬਾਰਾਂ ਜਨਵਰੀ ਨੂੰ ਆਰੰਭ ਹੋਏ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਭਾਈ ਮਹਾ ਸਿੰਘ ਦੀਵਾਨ ਹਾਲ ਵਿਖੇ ਕੱਲ ਤੋਂ ਲੈ ਕੇ ਲਗਾਤਾਰ ਪੂਰਾ ਪੂਰਾ ਦਿਨ ਗੁਰਮਤਿ ਸਮਾਗਮ ਚੱਲ ਰਹੇ ਹਨ। ਕੱਲ ਚੌਦਾਂ ਜਨਵਰੀ ਨੂੰ ਜਿੱਥੇ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ, ਉੱਥੇ ਹੀ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਤੋਂ ਇਲਾਵਾ ਕਾਂਗਰਸ ਨੂੰ ਛੱਡ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾਣਗੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੱਲ੍ਹ ਵਾਲੀ ਸਿਆਸੀ ਕਾਨਫਰੰਸ ਦੇ ਲਈ ਅਤਿ ਆਧੁਨਿਕ ਕਿਸਮ ਦਾ ਪੰਡਾਲ ਸ੍ਰੀ ਮੁਕਤਸਰ ਸਾਹਿਬ ਕੋਟਕਪੂਰਾ ਰੋਡ ਤੇ ਪਿੰਡ ਉਦੇਕਰਨ ਦੇ ਨੇੜੇ ਕਰੀਬ ਪੰਦਰਾਂ ਏਕੜ ਵਿੱਚ ਲਾਇਆ ਜਾ ਰਿਹਾ ਹੈ। ਪੂਰਾ ਟੈਂਟ ਮਸ਼ੀਨਾਂ ਦੀ ਮਦਦ ਨਾਲ ਫਿੱਟ ਕੀਤਾ ਜਾ ਰਿਹਾ ਹੈ ਤੇ ਸੁਰੱਖਿਆ ਪੱਖੋਂ ਇਸ ਨੂੰ ਬਹੁਤ ਕਾਰਗਰ ਮੰਨਿਆ ਜਾ ਰਿਹਾ ਹੈ। ਇਹ ਟੈਂਟ ਵਾਟਰਪ੍ਰੂਫ ਵੀ ਹੈ। ਮੀਂਹ ਪੈਣ ਦੀ ਹਾਲਤ ਦੇ ਵਿੱਚ ਲੋਕਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਵੇਗੀ। ਪਾਰਟੀ ਦੀ ਸਟੇਜ ਸੱਤ ਸਾਢੇ ਸੱਤ ਫੁੱਟ ਉੱਚੀ ਤੇ ਕਰੀਬ ਸੌ ਫੁੱਟ ਲੰਬੀ ਹੋਵੇਗੀ। ਪਹਿਲਾਂ ਸਰਕਾਰੀ ਧਿਰ ਦੀਆਂ ਕਾਨਫਰੰਸਾਂ ਦੇ ਵਿੱਚ ਲੀਡਰਾਂ ਵਾਸਤੇ ਤੇ ਢਾਡੀ ਜਥਿਆਂ ਵਾਸਤੇ ਵੱਖੋ ਵੱਖਰੀ ਸਟੇਜ ਹੁੰਦੀ ਸੀ, ਪਰ ਹੁਣ ਇਹ ਸਾਂਝੀ ਹੋਵੇਗੀ। ਪਹਿਲਾਂ ਇੱਥੇ ਢਾਡੀ ਜਥੇ ਇਤਿਹਾਸ ਦਾ ਵਿਖਿਆਨ ਕਰਨਗੇ, ਉਸ ਤੋਂ ਬਾਅਦ ਇਸੇ ਸਟੇਜ ਤੇ ਹੀ ਸਿਆਸੀ ਲੀਡਰ ਲੋਕਾਂ ਨੂੰ ਸੰਬੋਧਨ ਕਰਨਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਅਤੇ ਮਨੀਸ਼ ਸਿਸੋਦੀਆ ਵੀ ਇਸ ਕਾਨਫਰੰਸ ਦੇ ਵਿੱਚ ਪਹੁੰਚਣਗੇ। ਪੂਰੀ ਦੀ ਪੂਰੀ ਕੈਬਨਿਟ ਵੀ ਪਹੁੰਚ ਰਹੀ ਹੈ। ਹੈਲੀਕਾਪਟਰ ਤੇ ਪਹੁੰਚਣ ਵਾਲੇ ਲੀਡਰਾਂ ਲਈ ਸਰਕਾਰੀ ਕਾਲਜ ਦੇ ਵਿੱਚ ਹੈਲੀਪੈਡ ਬਣਾਇਆ ਗਿਆ ਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਲਾਈ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਮਾਘੀ ਦੇ ਜੋੜ ਮੇਲ ਮੌਕੇ ਜਿਹੜੀਆਂ ਸਿਆਸੀ ਕਾਨਫਰੰਸਾਂ ਸੱਜ ਰਹੀਆਂ ਹਨ, ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਬਿਗਲ ਦੀ ਸ਼ੁਰੂਆਤ ਹੋਵੇਗੀ। ਬੀਜੇਪੀ ਵੀ ਪਹਿਲੀ ਵਾਰੀ ਆਪਣੇ ਦਮ ਤੇ ਇੱਥੇ ਸ਼ਕਤੀ ਪ੍ਰਦਰਸ਼ਨ ਕਰੇਗੀ। shiromani akali dal ਦੇ ਵੱਲੋਂ ਵੀ ਇੱਥੇ ਪੰਡਾਲ ਸਜਾਇਆ ਜਾ ਰਿਹਾ ਹੈ। ਐਤਕੀ ਕਾਂਗਰਸ ਮਾਘੀ ਮੇਲੇ ਤੇ ਕਾਨਫਰੰਸ ਨਹੀਂ ਕਰਨ ਜਾ ਰਹੀ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਜੱਦੀ ਸ਼ਹਿਰ ਮੁਕਤਸਰ ਸਾਹਿਬ ਦੇ ਵਿੱਚ ਕਾਨਫਰੰਸ ਨਾ ਹੋਣ ਦੇ ਸਿਆਸੀ ਮਾਇਨੇ ਵੀ ਲੋਕ ਆਪੋ ਆਪਣੇ ਕੱਢ ਰਹੇ ਹਨ, ਕਿਉਂਕਿ ਇਸ ਜ਼ਿਲ੍ਹੇ 'ਚ ਪਰਿਸ਼ਦ ਚੋਣਾਂ ਦੇ ਵਿੱਚ ਵੀ ਕਾਂਗਰਸ ਦੀ ਹਾਲਤ ਮਾੜੀ ਰਹੀ ਹੈ। ਕਾਂਗਰਸ ਕਈ ਦਿਨਾਂ ਤੋਂ ਹਾਲਾਂਕਿ ਪੰਜਾਬ ਦੇ ਵਿੱਚ ਮਗਨਰੇਗਾ ਦੀ ਥਾਂ ਜੀ ਰਾਮ ਜੀ ਲਿਆਉਣ ਦੇ ਵਿਰੋਧ ਵਿੱਚ ਰੈਲੀਆਂ ਵੀ ਕਰ ਰਹੀ ਹੈ। ਇੱਕ ਦਿਨ ਪਹਿਲਾਂ ਯਾਨੀ ਕਿ ਬਾਰਾਂ ਜਨਵਰੀ ਨੂੰ ਜਿਹੜੀ ਆਖਰੀ ਰੈਲੀ ਹੋਈ ਹੈ ਪਹਿਲੇ ਪੜਾਅ ਦੀ, ਉਸ ਤੇ ਵੀ ਕਾਫੀ ਚਰਚਾ ਹੋ ਰਹੀ ਹੈ ਕਿਉਂਕਿ ਕਾਫੀ ਵੱਡਾ ਇਕੱਠ ਦੇਖਿਆ ਗਿਆ। shiromani akali dal ਜ਼ਿਲ੍ਹਾ ਪ੍ਰੀਸ਼ਦ ਅਤੇ ਸਮਿਤੀ ਚੋਣਾਂ ਦੇ ਵਿੱਚ ਬਠਿੰਡਾ, ਮਾਨਸਾ ਤੇ ਮੁਕਤਸਰ ਸਾਹਿਬ ਦੇ ਵਿੱਚ ਹਾਵੀ ਰਹਿਣ ਕਰਕੇ ਹੁਣ ਮਾਘੀ ਕਾਨਫਰੰਸ ਦੀ ਤਿਆਰੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜੁਟਿਆ ਹੋਇਆ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਇੱਕ ਨਵੀਂ ਆਸ ਭਰੀ ਗਈ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਇੱਥੇ ਜ਼ੋਰ ਤਾਂ ਲਾ ਰਹੀ ਹੈ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ ਇੱਥੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਢਿੱਲੀ ਰਹੀ ਹੈ ਤੇ ਇਸ ਨੂੰ ਖਾਸ ਤੌਰ ਤੇ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਸ੍ਰੀ ਮੁਕਤਸਰ ਸਾਹਿਬ 'ਚ ਆਪਣੀ ਤਾਕਤ ਦਾ ਪ੍ਰਦਰਸ਼ਨ ਕਰਨਾ ਚਾਹੁੰਦੀ ਹੈ, ਕੋਈ ਵੀ ਢਿੱਲ ਸ਼ਾਇਦ ਨਹੀਂ ਛੱਡਣਾ ਚਾਹੁੰਦੀ। ਪਤਾ ਲੱਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨਿੱਜੀ ਤੌਰ ਤੇ ਇਸ ਕਾਨਫਰੰਸ ਦੇ ਵਿੱਚ ਰੁਚੀ ਦਿਖਾ ਰਹੇ ਹਨ। ਆਮ ਆਦਮੀ ਪਾਰਟੀ, shiromani akali dal ਸੁਖਬੀਰ ਬਾਦਲ, ਬੀਜੇਪੀ ਤੋਂ ਇਲਾਵਾ shiromani akali dal ਅੰਮ੍ਰਿਤਸਰ ਯਾਨੀ ਕਿ ਮਾਨ ਦਲ ਅਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਵੀ ਕਾਨਫਰੰਸ ਕਰ ਰਹੇ ਹਨ।